कब चले थे? बार बार बचे हैं भाई।
1 तारीख से।
ਤੇ ਪਟਿਆਲੇ ਤੋਂ ਨੇ ਬਾਈ।
ਬਾਈ ਹੁਣ ਦਾਣੇ ਤੋਂ ਆਪਣੇ।
ਕਿਹੜਾ ਬਾਈ? ਸੋਹਣਾ ਬਾਈ, ਬਹੁਤ ਸੋਹਣਾ ਖਾਣਾ ਤੁਹਾਡਾ।
Thank you.
ਇੰਨਾ ਗਰਮ ਹੋ ਗਿਆ ਸਲੈਂਸਰ ਇਹਦਾ, ਲੋਅਰ ਥੋੜੀ ਟੱਚ ਹੋਈ ਹੈ ਨਾਲ, ਉੱਥੇ ਫੁੱਕ ਗਈ ਬਾਈ ਇਹ। ਉਰੇ ਬਾਈ ਚੈਕਿੰਗ ਹੁੰਦੀ ਹੈ ਸੌ। ਹਾਂਜੀ, ਕੀ ਹਾਲ ਚਾਲ? ਸਵਾਗਤ ਤੁਹਾਡਾ ਇੱਕ ਨਵੇਂ ਦਿਨ ਵਿੱਚ। ਤੇ ਕੱਲ ਦਾ ਵਲੌਗ ਆਪਾਂ ਐਂਡ ਕੀਤਾ ਨਹੀਂ ਸੀ ਕਿਉਂਕਿ ਸਾਡੇ ਇੱਕ ਬੰਦੇ ਦੀ ਸਿਹਤ ਥੋੜੀ ਢਿੱਲੀ ਹੋ ਗਈ ਸੀ, ਆਕਸੀਜਨ ਲੈਵਲ ਉਹਦਾ ਘਟ ਗਿਆ ਸੀ। ਤੇ ਆਹ ਰੂਮ ਲਿਆ ਸੀ ਅਸੀਂ। ਅੱਜ ਇੱਕ ਹੋਰ ਪੰਗਾ ਛਿੜ ਗਿਆ, ਪਾਸ ਬਣਵਾਉਣਾ ਸੀ ਜਿਹੜਾ ਉਰੇ ਘੁੰਮਣ ਵਾਸਤੇ ਜ਼ਰੂਰੀ ਹੁੰਦਾ ਪਰਮਿਟ, ਤੇ ਉਹਨੂੰ ਕਹਿੰਦੇ ਟਾਈਮ ਲੱਗੂ, ਅੱਜ ਦਾ ਦਿਨ ਲੱਗ ਜਾ ਹੋ ਸਕਦਾ ਹੈ। ਆਹ ਰੂਮ ਆ, ਇੱਥੇ ਛੱਤ ਆਪਣੇ ਵਾਲੇ ਨਾਲ ਦੇ ਨੇ। ਇੱਥੇ ਆਹ ਹੁੰਦਾ ਜਿਵੇਂ ਬਾਂਸ ਨੂੰ ਹੁੰਦਾ, ਬੈਂਬੂ ਜਾਂ ਉਸ ਹਿਸਾਬ ਦਾ ਸਿਸਟਮ ਜਾਂ ਕੋਈ। ਆਹ ਵਿਊ ਹੈ ਹੋਟਲ ਦਾ ਬਾਹਰੋਂ। ਪੂਰਾ ਫਰੈਸ਼ ਮਾਹੌਲ ਹੈ ਬਾਈ ਉਰੇ। ਇਹ ਆ ਕਮਰੇ ਤੋਂ ਬਾਹਰ ਦਾ ਵਿਊ। ਹਾਂਜੀ, ਆਪਾਂ ਚੈੱਕ ਇਨ ਕਰਨ ਵਾਸਤੇ ਰੈਡੀ ਆ ਹੋਟਲ ਵਿੱਚੋਂ। ਹੁਣ ਆਪਾਂ ਅੱਗੇ ਜਾਵਾਂਗੇ। ਇਹ ਠੰਡਾ ਉਰੇ ਉਹ ਆ ਡੈਜ਼ਰਟ ਇੱਥੋਂ ਦਾ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਕੀ ਮਾਹੌਲ ਆ। ਬਾਕੀ ਆਪਾਂ ਚੈੱਕ ਇਨ ਕਰਨ ਵਾਸਤੇ ਰੈਡੀ ਆ। ਬੈਗ ਵਗੈਰਾ ਪੈਕ ਕਰ ਲਿਆ ਆਪਣੇ, ਲੈਗ ਗਾਰਡ ਜਿਹੜੇ ਗੇਅਰ ਨੇ ਰਾਈਡਿੰਗ ਵਾਲੇ ਸਭ ਲੱਗ ਗਏ ਨੇ। ਹਾਂਜੀ, ਇੱਕ ਸ਼ਾਮ ਨੂੰ ਸਾਨੂੰ ਕੱਲ ਇੱਕ ਬਾਈ ਮਿਲਿਆ ਸੀ, ਉਹਨੂੰ ਪੁੱਛਿਆ ਸੀ ਪਰਮਿਟ ਬਾਰੇ। ਉਹ ਕਹਿੰਦਾ ਜੀ ਕਿ ਤੁਹਾਡਾ ਪਰਮਿਟ ਇੱਕ ਦਿਨ ਲੱਗ ਜੂਗਾ, 1 ਤੋਂ 2 ਦਿਨ ਲੱਗੂ ਪਰਮਿਟ ਵਾਸਤੇ। ਤੁਹਾਨੂੰ ਪਰਮਿਟ ਜਿਵੇਂ ਅੱਜ ਅਪਲਾਈ ਕੀਤਾ ਆਪਾਂ, ਕੱਲ ਦਿਨ ਛੱਡ ਦੋ, ਪਰਸੋਂ ਪਰਮਿਟ ਮਿਲੂਗਾ ਇੱਥੇ ਘੁੰਮਣ ਵਾਸਤੇ, ਜਿਹੜਾ ਜ਼ਰੂਰੀ ਹੁੰਦਾ ਹੈ। ਤੇ ਹੁਣ ਇੰਨਾ ਟਾਈਮ ਸਾਡੇ ਕੋਲ ਹੈ ਨਹੀਂ ਸੀ, ਤੇ ਕੌਣ 2 ਦਿਨ ਰੁਕਦਾ ਇੱਥੇ। ਸਾਈਟ ਹੈ ਇਹਨਾਂ ਦੀ ਵੈਬਸਾਈਟ lehladakhpermit.com ਕਰਕੇ, ਉਹ ਸਾਈਟ ਤੇ ਵਿਜ਼ਿਟ ਕਰੋ, ਆਪਦਾ ਬਾਇਓਡਾਟਾ ਪਾਓ, ਤੁਹਾਨੂੰ ਜਿਹੜਾ ਤੁਹਾਡਾ ਪਰਮਿਟ ਹੈ ਉਹ ਮਿਲ ਜਾਊਗਾ। ਸਾਡਾ ਪਰਮਿਟ ਸਾਨੂੰ ਨਾਲ ਦੀ ਨਾਲ, ਮੈਨੂੰ ਲੱਗਦਾ 10 ਮਿੰਟ ਲੱਗੇ ਨਹੀਂ ਸਾਨੂੰ ਗਿਣ ਕੇ, ਪ੍ਰਿੰਟ ਹੋ ਕੇ ਸਾਡੇ ਮੋਬਾਈਲ ਦੇ ਵਿੱਚ ਆ ਗਿਆ। ਤੇ ਹੁਣ ਚਲੋ ਚੱਲਦੇ ਹਾਂ ਅੱਗੇ। ਉਹ ਸਾਡੇ ਬੈਗ ਪਏ ਨੇ, ਹੁਣ ਕਰਦੇ ਆ ਪੈਕ। ਤੇ ਆਪਾਂ ਜਿਹੜਾ ਅੱਜ ਇਹ ਠੰਡਾ ਜਿਹਾ ਡੈਜ਼ਰਟ ਹੈ ਜਿਹੜਾ, ਉੱਥੇ ਜਾਣਾ ਹੈ। ਚਲੋ ਬੈਗ ਬਣਵਾ ਦਈਏ, ਫਿਰ ਆਪਾਂ ਕਰਦੇ ਹਾਂ ਅਗਲੀ ਗੱਲਬਾਤ। ਵੈਸੇ ਸਮਾਨ ਆਪਾਂ ਸਾਰਾ ਪੈਕ ਕਰ ਹੀ ਲਿਆ, ਪਰ ਇੱਕ ਵਾਰ ਆਪਾਂ ਰੂਮ 'ਚ ਵੀ ਗੇੜਾ ਮਾਰੀਏ ਕਿ ਕੋਈ ਆਈਟਮ ਆਪਣੀ, ਕੋਈ ਸਮਾਨ ਰਹਿ ਤਾਂ ਨਹੀਂ ਗਿਆ। ਚੱਲਦਾ ਰੂਮ 'ਚ, ਪੌੜੀਆਂ ਚੜ੍ਹ ਕੇ ਰੂਮ ਆ ਉੱਪਰ ਆਪਣਾ। ਇਹ ਰੂਮ 'ਚ ਲੱਗਦਾ ਬਾਈ ਜਿਹੜਾ ਸਫਾਈ ਕਰਦੇ ਨੇ ਹੋਟਲ ਦੀ, ਉਹ ਆਇਆ ਹੋਣਾ, ਤੇ ਆਪਾਂ ਚੈੱਕ ਕਰ ਲਈਏ ਆਪਣਾ ਕੋਈ ਸਮਾਨ ਧਰਿਆ ਉਰੇ ਨਾ। ਬਾਈ ਦਾ ਵੇ ਹੋਟਲ ਵਧੀਆ ਸੀ ਇਹ, ਤੇ ਖਰਚਾ ਸਾਰਾ ਆਇਆ 1800 ਰੁਪਇਆ ਚਾਰ ਜਣਿਆਂ ਦਾ। ਸਾਡਾ ਸਮਾਨ ਉਰੇ ਹੈ ਨਹੀਂ ਕੋਈ, ਚੈੱਕ ਇਨ ਹੋ ਗਿਆ। ਤੇ ਇਹ ਬਾਈ ਜੀ ਦਾ ਹੋਟਲ ਹੈ। ਠੀਕ ਹੈ ਬਾਈ?
बस बढ़िया हूँ सर।
ਮਿਲਦੇ ਆ। ਹਾਂਜੀ, ਹੁਣ ਕਰਦੇ ਆਪਾਂ ਪੇਮੈਂਟ ਹੋਟਲ ਦੀ, ਬੁਲਾਉਂਦੇ ਹਾਂ ਬਾਈ ਨੂੰ। ਰਿਸੈਪਸ਼ਨ ਹੈ ਇਹਨਾਂ ਦੀ, ਉਰੇ ਆਊਗਾ ਉਹ। कितना सर ये?
550।
अच्छा, और हाँ, रूम का?
उसका तो 1800 बोला ना?
हाँ जी।
हाँ जी, जी सर।
1800 ਹੋ ਗਿਆ ਰੂਮ ਦਾ ਬਾਈ, 550 ਹੋ ਗਏ ਆਪਣਾ ਖਾਣੇ ਦੇ, ਤੇ ਹੋ ਗਏ 2350।
हाँ।
ਤਾਂ ਬਾਈ ਨੇ 2350 ਰੁਪਏ ਬਣਾਏ ਸੀ, ਆਪਾਂ 2300 ਰੁਪਏ ਬਾਈ ਨੂੰ ਦੇਤਾ। ਤੇ ਸਰ, ਨਾਮ ਕੀ ਤੁਹਾਡੇ ਹੋਟਲ ਦਾ?
मीर विला है सर।
ਮੀਰ ਵਿਲਾ, ਬਹੁਤ ਨਾਈਸ ਸੁਭਾਅ ਬਾਈ ਦਾ। ਤੁਸੀਂ ਆਓਗੇ ਇੱਥੇ ਜੇ ਲੇਹ ਦੇ ਵਿੱਚ ਤਾਂ ਜ਼ਰੂਰ ਵਿਜ਼ਿਟ ਕਰਿਓ ਹੋਟਲ।
और यहाँ पे एक साइन कर लेना सर आप।
ਹਾਂਜੀ।
ਲੈ ਮਿੱਤਰੋ, ਆਪਾਂ ਹੋਟਲ ਚੋਂ ਆ ਕੇ ਬਾਹਰ ਹੁਣ ਚੈਕਿੰਗ ਕਰਨ ਲੱਗੇ ਆ। ਮੋਟਰਸਾਈਕਲ ਸਟਾਰਟ ਨੇ, ਆਪਣੇ ਸਮਾਨ ਪੈਕ ਹੋ ਗਿਆ। ਹੁਣ ਆਪਾਂ ਖਾਰਦੁੰਗਲਾ ਪਾਸ ਜਿਹੜਾ 12 ਵਜੇ ਤੋਂ ਪਹਿਲਾਂ ਆਪਾਂ ਐਂਟਰ ਕਰਨਾ ਹੈ, ਉੱਥੇ ਜਾਣਾ ਆਪਾਂ। ਉਸ ਤੋਂ ਬਾਅਦ ਆਪਾਂ ਜਾਵਾਂਗੇ ਠੰਡੇ ਜਿਹੜਾ ਗੋਹਾ ਡੈਜ਼ਰਟ ਉਰੋਂ ਦਾ। ਤੁਹਾਨੂੰ ਮਿਲਦੇ ਆ, ਦਿਖਾਉਂਦੇ ਹਾਂ ਸਫ਼ਰ ਅੱਗੇ ਦਾ। ਹਾਂਜੀ, ਆਪਾਂ ਪਹੁੰਚ ਗਏ ਪੰਪ ਤੇ ਲਦਾਖ ਵਾਲੇ ਤੇ ਪੈਟਰੋਲ ਭਰਾ ਲਈਏ ਇਹਦੇ ਵਿੱਚ, ਨਾਲੇ ਆਪਣੇ ਜੈਰੀ can ਨੇ ਉਹ ਫੁੱਲ ਕਰਵਾ ਲਾਂਗੇ। ਕੈਨ ਕਰਾਨੇ ਫੁੱਲ ਬਾਈ ਤੋਂ।
ਹੋਰ ਕਰ ਦੋ।
ਫੁੱਲ ਕਰ ਦੋ ਬਾਈ ਇਸਕੋ। ਤਾਂ ਬਾਈ 655 ਤੇਲ ਪੈ ਗਿਆ ਸੀ ਆਪਣਾ ਬੁਲਟ ਵਿੱਚ, ਹੁਣ ਕਰਾਂਗੇ ਪੀਪੀ ਫੁੱਲ ਆਪਣੀ।
1200 ਕਰ ਦੋ ਪੂਰਾ 1200।
ਤਾਂ 1180 ਰੁਪਏ ਦਾ ਤੇਲ ਪਿਆ। ਤਾਂ ਬਾਈ ਇੱਥੇ ਪਰਮਿਟ ਚੈੱਕ ਕਰਾਉਣ ਰੁਕੇ ਸੀ ਆਪਾਂ, ਇਹ ਦਫ਼ਤਰ ਇਹਨਾਂ ਦਾ। ਉਰੇ ਬਾਈ ਚੈਕਿੰਗ ਹੁੰਦੀ ਹੈ, ਸਾਊਥ ਕੁੱਲੂ ਨਾਂ ਦਾ ਇਹ ਸਟੇਸ਼ਨ ਹੈ ਤੇ ਇੱਥੇ ਇੱਕ ਵਾਰ ਐਂਟਰੀ ਕਰਾਉਣੀ ਪੈਂਦੀ ਹੈ, ਫਿਰ ਆਪਾਂ ਅੱਗੇ ਜਾ ਸਕਦੇ ਹਾਂ। ਆਪਾਂ ਐਂਟਰੀ ਕਰਵਾ ਲਈ ਉਹ ਮੋਟਰਸਾਈਕਲਾਂ ਦੇ ਆਪਣੇ ਦੀ, ਹੁਣ ਚੱਲਦੇ ਹਾਂ ਆਪਾਂ ਅੱਗੇ। ਹਾਂਜੀ, ਜਿਹੜਾ ਪਿੱਛੇ ਪੁਆਇੰਟ ਸੀ, ਕੁੱਲੂ ਪੁਆਇੰਟ ਸੀ ਉਹ, ਉੱਥੇ ਆਪਾਂ ਐਂਟਰੀ ਕਰਾ ਲਈਏ ਤੇ ਹੁਣ ਖੜ ਗਏ ਰਾਹ 'ਚ। ਬਈ ਜਿੰਨੀ ਜ਼ਿਆਦਾ ਧੁੱਪ ਉਨੀ ਜ਼ਿਆਦਾ, ਉਹ ਤੋਂ ਕਿਤੇ ਜ਼ਿਆਦਾ ਠੰਡ ਹੈ ਇਸ ਟਾਈਮ ਇੱਥੇ। ਤੇ ਬਸ ਐਂ ਵੀ ਹਵਾ ਘੱਟ ਚੱਲ ਰਹੀ ਹੈ, ਇਸ ਕਰਕੇ ਮੈਂ ਜਿਹੜਾ ਆਹ ਮਫਲਰ ਉਤਾਰ ਲਿਆ ਇੱਕ ਵਾਰ। ਮਗਰ ਪਹਾੜ ਬਰਫ਼ ਦੇ। ਸਲੈਂਸਰ ਨਾਲ ਲੱਗ ਕੇ ਲੋਅਰ ਫੁੱਕ ਗਈ ਬਾਈ ਨਵੀਂ। ਬਾਈ ਇੰਜਨ ਗਰਮ ਹੋ ਰਿਹਾ ਜ਼ਿਆਦਾ, ਮਾੜੀ ਟੱਚ ਹੋ ਗਈ ਉਹਦੀ ਫੁੱਕ ਜਾਂਦੀ ਹੈ। ਐਂ ਮੇਰੇ ਵਾਲ ਦਾ ਕੰਮ ਹੋਇਆ, ਜਿੰਨਾ ਇੰਨਾ ਗਰਮ ਹੋ ਗਿਆ ਸਲੈਂਸਰ ਇਹਦਾ, ਲੋਅਰ ਥੋੜੀ ਟੱਚ ਹੋਈ ਹੈ ਨਾਲ, ਉੱਥੇ ਫੁੱਕ ਗਈ ਬਾਈ ਇਹ।
ਇਹ ਵਰਲਡ ਸਭ ਦਾ ਟੌਪ ਦਾ ਜਗ੍ਹਾ ਬਈ ਇੱਥੇ, ਕਿਹੜਾ ਇਹ ਖਾਰਦੁੰਗਲਾ ਪਾਸ, ਜਿੱਥੇ ਉਚਾਈ ਜਿਹੜੀ ਹੈਗੀ ਹੈ 17,982 ਫੀਟ ਦੀ ਉਚਾਈ ਹੈ ਸਮੁੰਦਰੀ ਤਲ ਤੋਂ, ਤੇ ਵਰਲਡ ਤੋਂ ਸਭ ਤੋਂ ਠੰਡਾ ਇਹ ਰੋਡ ਹੈ ਜਿੱਥੇ ਵਹੀਕਲ ਚੱਲਦਾ ਤੇ ਜਗ੍ਹਾ ਸਭ ਤੋਂ ਉੱਪਰਲੀ। ਤਾਂ ਦੁਨੀਆ ਦੇ ਸਭ ਤੋਂ ਉੱਚੇ ਰੋਡ ਤੇ ਇਹ ਹੈ ਬਰਫ਼। ਤਾਂ ਬਰਫ਼ 'ਚ ਫੋਟੋ ਖਿਚਾ ਲਈਆਂ ਆਪਾਂ, ਹੁਣ ਆਪਾਂ ਚੱਲਦੇ ਆਪਣੇ ਬਾਈਕ ਕੰਨੀ ਤੇ ਅਗਲੇ ਸਫ਼ਰ ਤੇ। ਬਹੁਤ ਕਰੇਜ਼ ਆ ਬਾਈ ਫੋਟੋਗ੍ਰਾਫੀ ਦੇ ਇੱਥੇ। ਤੇ ਬਰਫ਼ ਉੱਪਰ ਤੱਕ ਆ ਝੰਡੇ ਲਦਾਖ ਵਾਲੇ। ਹਾਂ ਬਈ, ਆਪਾਂ ਲੰਚ ਕਰਨ ਵਾਸਤੇ ਰੁਕੇ ਆ ਇੱਥੇ। ਖਾਰਦੁੰਗ ਸ਼ਹਿਰ ਹੈ, ਇੱਥੇ ਰੈਸਟੋਰੈਂਟ ਬਾਈ ਦਾ। क्या नाम है आपका रेस्टोरेंट का?
वांगचुक।
वांगचुक। नाम क्या है आपका भाई?
मेरा नाम सोनम वांगचुक।
सोनम वांगचुक, वांगचुक रेस्टोरेंट है यहाँ पे। और ਚਲੋ ਕਰਦੇ ਹਾਂ ਆਰਡਰ ਦੇ।
ਬਸ।
ਹਾਂਜੀ, ਰੋਟੀ ਖਾ ਕੇ ਅਸੀਂ ਹੋ ਗਏ ਫ੍ਰੀ ਤੇ ਬਾਈ ਨੇ ਪੇਸ਼ ਕਰਤਾ ਬਿੱਲ 1020 ਰੁਪਏ। ਬਾਕੀ ਖਾਣਾ ਪੀਣਾ ਸਵਾਦ ਸੀ, ਕਰਦੇ ਹਾਂ ਬਿੱਲ ਪੇ। 1000 ਰੁਪਏ ਦੇ ਦਾਂਗੇ ਆਪਾਂ। ਠੀਕ ਆ ਬਾਈ, ਅਸੀਂ ਲੱਗੇ ਹੁਣ ਜਾਣ ਇੱਥੋਂ ਅਗਲੇ ਆਪਣੇ ਸਫ਼ਰ ਤੇ। ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਖਾਣਾ ਤੁਹਾਡਾ।
Thank you.
ਠੀਕ ਆ। ਵੀ ਮਗਰ ਇਹਨਾਂ ਦਾ ਕੋਈ ਜਿਵੇਂ ਆਪਣੇ ਮੰਦਿਰ ਹੁੰਦਾ ਟ੍ਰੈਡੀਸ਼ਨਲ, ਇਹੋ ਜਿਹਾ ਕੁਛ ਹੈ ਇਹ। ਹਾਂ ਬਾਈ, ਇਸ ਟਾਈਮ ਆਪਾਂ ਰੁਕੇ ਹਾਂ ਨੁਬਰਾ ਵੈਲੀ ਤੇ ਉਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਠੰਡਾ ਮਾਰੂਥਲ ਹੈ ਬਾਈ, ਇੱਥੋਂ ਸਟਾਰਟ ਹੋ ਜਾਂਦਾ ਇਹ। ਜ਼ਿਆਦਾਤਰ ਮਾਰੂਥਲ ਗਰਮ ਹੁੰਦਾ, ਪਰ ਇਹ ਠੰਡਾ ਹੈ। ਤੇ ਸਾਹਮਣੇ ਹੋ ਗਈ Landslide, ਦਿਖਾਉਂਦੇ ਹਾਂ ਜਦੋਂ ਕਲੀਅਰ ਹੁੰਦੀ ਹੈ Landslide, ਆਪਾਂ ਚੱਲਦੇ ਹਾਂ ਅੱਗੇ। ਤੇ ਅੱਗੇ ਦਿਖਾਉਂਦੇ ਨੇ ਬਾਈ ਆਪਣੇ ਕੁਛ ਹੋਰ ਵੀਰੇ। ਕੀ ਹਾਲ ਨੇ ਫਿਰ? ਹਾਂਜੀ ਹਾਂਜੀ ਹਾਂਜੀ। ਕਿੱਥੋਂ ਆਏ ਤੁਸੀਂ? ਤੇ ਭਰਾ ਆਪਣੇ ਸਾਰੇ ਪਟਿਆਲੇ ਤੋਂ ਨੇ ਬਾਈ।
ਬਾਈ ਅਣਦਾਣੇ ਤੋਂ ਆਪਣੇ।
ਕਿਹੜਾ ਬਾਈ? ਇਹ ਤਾਂ ਬਾਈ ਅਣਦਾਣੇ ਤੋਂ ਆਪਣੇ ਲਵੀ ਹੈ ਬਿਲਕੁਲ। ਤੇ ਤਾਂ ਬਾਈ ਫਾਈਨਲੀ ਰਸਤਾ ਕਲੀਅਰ ਹੋ ਗਿਆ ਹੈ ਤੇ ਹੁਣ ਅਸੀਂ ਜਾਣ ਲੱਗੇ ਅੱਗੇ।
ਹਾਂ ਵੀ ਮਿੱਤਰੋ, ਨੁਬਰਾ ਵੈਲੀ ਤੋਂ ਲੈ ਕੇ ਅਸੀਂ ਹੁਣਸਰ ਗਲੇਡ ਜਿਹੜਾ ਡੈਜ਼ਰਟ ਆ ਉੱਥੇ ਜਾ ਰਹੇ ਸੀ ਤੇ ਸਾਹਮਣੇ ਹੋ ਗਈ Landslide. ਬਾਰ-ਬਾਰ ਬਚੇ ਆ ਬਾਈ। ਹੁਣ ਲੱਗ ਰਿਹਾ ਇਹਨੂੰ ਮਤਲਬ ਅੱਧਾ ਪੌਣਾ ਘੰਟਾ ਹੋ ਗਿਆ ਕਲੀਅਰ ਕਰਦੇ ਨੂੰ। ਤੇ ਐਮਐਚ ਬਾਈ ਮੁੰਬਈ ਤੋਂ?
सोलापुर।
ਬਾਈ ਮਹਾਰਾਸ਼ਟਰ ਤੋਂ ਨੇ ਬਾਈ। ਬਾਈ ਕਦੋਂ ਆਏ ਤੁਸੀਂ?
सोलापुर।
अच्छा, कब चले थे?
1 तारीख से।
1 तारीख से?
हाँ।
अच्छा, सर लेह घूम लिया सारा?
लेह नहीं, स्पीति भी घूम लिया। शिमला, स्पीति।
अब आगे किसका प्लान है?
अभी लेह कंप्लीट करके श्रीनगर।
अच्छा।
श्रीनगर, जम्मू, अमृतसर, फिर दिल्ली।
पंजाब भी घूम गए मतलब हमारा?
हाँ।
हम पंजाब से हैं भाई।
यस।
हाँ, टोटल आपका कितने दिन का टूर है जी?
एक 22-23 दिन का टूर है।
अच्छा, चलो बढ़िया भाई, best of luck for your tour. ਦੇਖਦਾ Landslide ਕਦੋਂ ਕਲੀਅਰ ਹੁੰਦੀ ਹੈ ਤੇ ਖੜਦੇ ਨੇ। ਖੁੱਲ ਗਿਆ ਰਸਤਾ ਹੀ, ਚੱਲਦੇ ਹਾਂ ਅੱਗੇ ਹੁਣ। ਕਲੀਅਰ ਹੈ ਹੁਣ ਸਾਰਾ। ਹਾਂਜੀ, ਆਪਾਂ ਸਟਿੱਕਰ ਲੈਣੇ ਸੀ ਜਿਹੜੇ ਆਪਾਂ ਬਾਈਕ ਚਲਾਣੇ ਨੇ, ਪਹਿਲਾਂ ਲਏ ਸੀ, ਛੋਟੇ ਨੇ ਥੋੜੇ। ਤੇ ਆਹ ਸ਼ੌਪ ਹੈ ਮਗਰ, ਤੇ ਆਹ ਸਟਿੱਕਰ ਲਏ ਨੇ ਆਪਾਂ। ਇਹ ਤਾਂ ਕੀ ਚੇਨ ਹੋ ਗਈ ਬਾਈਕ ਦੀ।
ये वाले कितने हो ਗਏ?
ਇਹ ਗੱਡੀ ਵਾਲਾ ਹੋ ਗਿਆ।
80। ये लगा लो ਟੋਟਲ 230 ਪਲੱਸ 80।
ਹਾਂ ਬਈ, ਆਪਾਂ ਸਟਿੱਕਰ ਲੈ ਲੈਣੇ ਤੇ ਹੁਣ ਆਪਾਂ ਚੱਲਦੇ ਅਗਲੇ ਸਫ਼ਰ ਤੇ। ਤੇ ਗਲਵਜ਼ ਭੁੱਲ ਗਏ ਸੀ। ਹਾਂਜੀ, ਹੁੰਡਰ ਵੈਲੀ ਵਿੱਚ ਆਪਾਂ ਡਿਸਟਿਕ ਕਰਕੇ ਇੱਕ ਜਗ੍ਹਾ ਹੈ, ਉੱਥੇ ਉਰੇ ਹੋਟਲ ਤਾਂ ਮਿਲਿਆ ਨਹੀਂ, ਪਰ ਇੱਕ ਹੋਮ ਸਟੇ ਜ਼ਰੂਰ ਮਿਲੇ, ਜਿਵੇਂ ਘਰ ਦੇ ਵਿੱਚ ਬਸ ਰੂਮ ਬਣਾਏ ਹੋਏ ਨੇ, ਰੂਮ ਦਿੰਦੇ ਨੇ ਘਰ ਦੇ ਵਿੱਚ। ਬਾਕੀ ਪੂਰਾ ਖੁੱਲਾ ਡੁੱਲਾ ਘਰ ਹੈ ਯਾਰ। ਇੱਕ ਤਾਂ ਹੋਟਲ ਹੁੰਦਾ, ਇੱਕ ਹੋਮ ਸਟੇ ਜਿਹੜੇ ਇੱਥੇ ਘਰੇ ਪਾਏ ਹੋਏ ਨੇ ਨਾ, ਇਹਨਾਂ ਆਪਦੇ ਰੂਮ ਕਿੱਥੇ ਖੋਲੇ ਹੋਏ ਨੇ, ਜਿਵੇਂ ਸਾਡੇ ਵਰਗੇ ਪੈਸੇਂਜਰ ਆਉਂਦੇ ਨੇ ਉਹਨਾਂ ਨੂੰ ਦੇਣ ਵਾਸਤੇ। ਐਂ ਇੱਕ ਸਾਹਮਣੇ ਹੈ ਇਸ ਦੇ, ਤੇ ਕੋਸਟ ਵੀ ਸਾਨੂੰ ਪਈ ਹੈ 500 ਰੁਪਏ ਕਹਿੰਦੇ ਸੀ ਇੱਕ ਬੰਦੇ ਦਾ। ਚਾਰ ਜਣੇ ਅਸੀਂ, 500 ਗੁਣਾ 4 2000, ਤੇ ਅਸੀਂ 1800 ਨਾਲ ਗੱਲ ਕੀਤੀ ਤੇ 1800 ਵਿੱਚ ਇਹ ਮੰਨ ਗਏ। ਬਾਕੀ ਯਾਰ ਰੇਤਾ ਬਹੁਤ ਸੀ ਰਾਹ ਦੇ ਵਿੱਚ, ਜਮੀ ਲਿੱਬੜ ਗਿਆ। ਹੁਣ ਜਾ ਕੇ ਨਹਾਉਂਦੇ ਹਾਂ ਅੰਦਰ, ਤੇ ਨਹਾ ਧੋ ਕੇ ਜੇ ਕੋਈ ਪਲਾਨ ਬਣਿਆ ਬਾਹਰ ਜਾਣ ਦਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਨਹੀਂ ਫਿਰ ਰੋਟੀ ਪਾਣੀ ਖਾ ਕੇ ਸੌਂ ਜਾਵਾਂਗੇ। ਤੇ ਸਵੇਰੇ ਆਪਾਂ ਜਾਵਾਂਗੇ ਹੁਣਸਰ, ਜਿਹੜਾ ਕਿ ਉਹ ਆਪਣਾ ਕੋਲਡ ਡੈਜ਼ਰਟ ਹੈ ਨਾ ਜਿਹੜਾ ਮਾਰੂਥਲ ਜਿਹੜਾ ਠੰਡਾ, ਉੱਥੇ ਜਾਵਾਂਗੇ ਆਪਾਂ। ਸੋ ਬਣੇ ਰਹੋ ਵੀਡੀਓ ਵਿੱਚ, ਮਿਲਦੇ ਹਾਂ। ਹਾਂਜੀ, ਇਹ ਸਾਡਾ ਰੂਮ ਹੈ ਇੱਥੇ, ਜਿਹੜਾ ਹੋਟਲ ਦੇ ਰੂਮ ਨਾਲੋਂ ਬਹੁਤ ਸੋਹਣਾ ਰੂਮ ਹੈ। ਤੁਹਾਨੂੰ ਦਿਖਾਉਂਦੇ ਇੱਕ ਵਾਰ ਇਹਦਾ ਚਾਰੇ ਪਾਸੋਂ ਵਿਊ। ਆਹ ਬੈੱਡ ਲੱਗੇ ਹੋਏ ਨੇ ਬਈ, ਆਹ ਟੇਬਲ ਨੇ ਖਾਣਾ ਖਾਣ ਨੂੰ, ਤੇ ਸੌਣ ਨੂੰ ਗੱਦੇ, ਇੱਕ, ਦੋ, ਤਿੰਨ, ਚਾਰ, ਤੇ ਬਸ ਇੱਥੇ ਖਾਲੀ ਹੈ, ਮੈਟ ਹੈ। ਬਾਕੀ ਉੱਪਰ ਲੱਕੜ ਦਾ ਲੈਂਟਰ ਹੈ, ਨੀਚੇ ਵੀ ਕਾਰਪਟ ਵਿਛਿਆ ਹੋਇਆ ਹੈ। ਆਲ ਓਵਰ ਬਹੁਤ ਸੋਹਣਾ ਰੂਮ ਹੈ ਬਾਈ। ਹਾਂਜੀ, ਹੋਮ ਸਟੇ ਤੇ ਇੱਕ ਜਿਹੜਾ ਹੋਟਲ ਦੀ ਸਟੇ ਹੁੰਦੀ ਹੈ ਨਾ, ਤੁਹਾਨੂੰ ਉਹਦੇ ਵਿੱਚ ਇੱਕ ਫਰਕ ਦਿਖਾਉਂਦੇ ਆ।
ਆ ਦੇਖੋ, ਇਹ ਚਾਹ ਨਾਲ ਬਿਸਕੁਟ ਲੈ ਕੇ ਆਏ ਨੇ ਸਾਡੇ ਵਾਸਤੇ। ਤੇ ਇਹ ਜਿਵੇਂ ਘਰ ਨਹੀਂ ਆਪਾਂ ਕਿਸੇ ਨੂੰ ਗੈਸਟ ਆਉਂਦਾ, ਉਹਨੂੰ ਆਪਾਂ ਸਰਵ ਕਰਦੇ ਹਾਂ ਚਾਹ ਨਾਲ ਬਿਸਕੁਟ ਜਾਂ ਨਮਕੀਨ ਵਗੈਰਾ, ਉਹ ਟ੍ਰੀਟਮੈਂਟ ਸਾਨੂੰ ਦੇ ਰਹੇ ਨੇ ਇਹ। ਤੇ ਨਾਈਸ, ਵਧੀਆ ਲੱਗਿਆ ਸੁਭਾਅ ਇਹ।
ਡਿਸਟਿਕ।
ਹਾਂ ਵੀ, ਨਹਾ ਧੋ ਕੇ ਆਪਾਂ ਹੋ ਗਏ ਰੈਡੀ ਤੇ ਹੁਣ ਆਪਾਂ ਮਾੜਾ ਜਿਹਾ ਟਾਊਨ ਦਾ ਗੇੜਾ ਮਾਰਨ ਚੱਲਦੇ ਹਾਂ, ਦੇਖਦੇ ਹਾਂ ਕੀ ਸਿਸਟਮ ਹੈ। ਤੇ ਜਿਹੜਾ ਡਿਨਰ ਦਾ ਆਪਣਾ ਪ੍ਰੋਗਰਾਮ ਸੀ, ਇੱਥੇ ਆਂਟੀ ਨੇ ਕਹਿਤਾ ਵੀ ਅਸੀਂ ਬਣਾ ਦਾਂਗੇ। ਤੇ ਸਾਹਮਣੇ ਕੁਝ ਪਹਾੜੀਆਂ ਦਾ ਵਿਊ ਹੈ। ਮਤਲਬ ਯਾਰ ਮੈਂ ਬਿਆਨ ਨਹੀਂ ਕਰ ਸਕਦਾ ਕਿੰਨਾ ਸੋਹਣਾ ਇਹ ਸਾਨੂੰ ਜਿਹੜਾ ਰੂਮ ਮਿਲਿਆ ਹੋਇਆ ਹੈ। ਜਿਵੇਂ ਵਿੱਚੋਂ ਵਿੱਚ ਸਿਚੁਏਟਡ ਹੈ ਇਹ ਵੈਲੀ ਦੇ। ਉਹ ਸਾਹਮਣੇ ਬਰਫ਼ ਦੇ ਪਹਾੜ ਨੇ। ਆ ਵਿਹੜਾ ਇਹਨਾਂ ਦਾ। ਹੁਣ ਆਪਾਂ ਚੱਲਦੇ ਹਾਂ ਇਸ ਤੋਂ ਬਾਹਰ। ਹਾਂ ਵੀ ਮਿੱਤਰੋ, ਆਪਾਂ ਜਿਹੜਾ ਇਹ ਲੇਹ ਦਾ ਇੱਕ ਟਾਊਨ ਹੈ, ਛੋਟਾ ਜਿਹਾ ਡਿਸਟ੍ਰਿਕਟ, ਇਹਦੀਆਂ ਗਲੀਆਂ ਵਿੱਚ ਜਾਂਦੇ ਹਾਂ ਹੁਣ। ਤਿੰਨ ਚੋਬਰ ਆਪਣੇ ਲੰਘ ਸਿੱਧਾ। ਉਹ ਕੁੱਤੇ ਵੀ ਉਰੇ ਜੱਤ ਵਾਲੇ ਨੇ ਪੂਰੇ, ਜਿਹੜੇ ਠੰਡ ਤੋਂ ਰੁਕਦੀ ਆ ਇਹਨਾਂ ਨੂੰ। ਆਹੋ, ਬੰਨਿਆ ਕਿੱਥੇ ਨੂੰ? ਸਾਡੇ ਨਾਲ ਦੇ ਮੁੰਡੇ ਨੂੰ ਉਰੇ ਕੁੱਤਾ ਪਸੰਦ ਆ ਗਿਆ ਬਈ, ਕਹਿੰਦਾ ਇਹ ਨਾਲ ਲੈ ਕੇ ਜਾਊਂਗਾ, ਪਰ ਇਹ ਰੂਲਾਂ ਦੇ ਖਿਲਾਫ ਹੈ, ਪਰ ਨਹੀਂ ਲਿਆ ਸਕਦੇ ਆਪਾਂ ਚੀਜ਼। ਇਹ ਡਾਕਟਰ ਸਾਹਿਬ ਤੇ ਭਾਈ ਸਾਡਾ ਫਿਲਾਸਫਰ, ਹਿਸਟੋਰੀਅਲ, ਕੁਝ ਵੀ ਕਹਿ ਲਓ, ਹਿਸਟੋਰੀਕਲ, ਜਿਹੜਾ ਬੰਦਾ ਸਭ ਜਾਣਦਾ ਹੁੰਦਾ। ਐਂਡ ਇਹ ਬਾਈ ਐਕਟਰ। ਬਾਕੀ ਬਾਈ ਜਿਹੜੇ ਲੋਕ ਰਹਿੰਦੇ ਨੇ ਉਰੇ ਸਬਰ ਇੱਕ ਉਹਨਾਂ 'ਚ ਯਾਰ। ਜਿਵੇਂ ਆਪਾਂ ਨੂੰ ਉਰੇ ਇੱਕ ਫੈਸਿਲਿਟੀ ਹੈ ਨਾ ਆਪਦੇ ਉੱਥੇ ਮੈਦਾਨੀ ਇਲਾਕਿਆਂ 'ਚ, ਇਹ ਪਹਾੜ ਨੇ, ਕੋਈ ਵੀ ਚੀਜ਼ ਲਿਆਉਣੀ ਹੁੰਦੀ ਹੈ, ਇੰਨਾ ਚੜ੍ਹਾਈ ਚੜ੍ਹਨਾ, ਤੇ ਸਬਰ ਦਾ ਖੇਡ ਹੈ ਬਸ ਇਹ। ਚਲੋ ਬਾਕੀ ਡਿਨਰ ਤੇ ਮਿਲਦੇ ਆ, ਸੋ ਬਣੇ ਰਹੋ। ਹਾਂਜੀ, ਆਪਣਾ ਡਿਨਰ ਜਿਹੜਾ ਉਹ ਬਣ ਕੇ ਆ ਚੁੱਕੇ ਤੇ ਦਾਲ, ਰੋਟੀ ਆ, ਪਿਆਜ਼। ਬਾਕੀ ਅੱਜ ਦੇ ਦਿਨ ਆਪਾਂ ਕਰਦੇ ਆਂ ਐਂਡ, ਸਵੇਰੇ ਮਿਲਦੇ ਆ ਇੱਕ ਨਵੇਂ ਦਿਨ ਨਾਲ। ਤਦ ਤੱਕ ਸਟੇ ਟਿਊਨਡ।